ਮੋਹਾਲੀ ਦੇ ਸੈਕਟਰ 70 ਵਿੱਚ ਸਥਿਤ ਰਿਸ਼ੀ ਅਪਾਰਟਮੈਂਟ ਵੈਲਫੇਅਰ ਐਸੋਸੀਏਸ਼ਨ ਦੀ ਚੋਣ ਉਸ ਸਮੇਂ ਵਿਵਾਦਾਂ ਵਿੱਚ ਘਿਰ ਗਈ, ਜਦੋਂ ਇੱਕ ਧਿਰ ਨੇ ਇਲੈਕਸ਼ਨ ਕਮਿਸ਼ਨਰ ਸੁਖਦੇਵ ਸਿੰਘ ਪਟਵਾਰੀ ਉੱਤੇ ਪਾਰਦਰਸ਼ਤਾ ਨੂੰ ਛੱਡ ਕੇ ਇੱਕ ਪਾਸੜ ਕਾਰਵਾਈ ਦਾ ਦੋਸ਼ ਲਗਾਇਆ। ਜ਼ਿਕਰਯੋਗ ਹੈ ਕਿ ਸੁਖਦੇਵ ਸਿੰਘ ਪਟਵਾਰੀ ਆਮ ਆਦਮੀ ਪਾਰਟੀ ਦੇ ਮਿਊਂਸਪਲ ਕੌਂਸਲਰ ਹਨ। ਉਹ ਰਿਸ਼ੀ ਅਪਾਰਟਮੈਂਟਸ ਦੇ ਹੀ ਵਸਨੀਕ ਹਨ ਅਤੇ ਇੱਥੋਂ ਦੀ ਚੋਣ ਵਿੱਚ ਇਲੈਕਸ਼ਨ ਕਮਿਸ਼ਨਰ ਬਣਾਏ ਗਏ ਸਨ। ਚੋਣ ਨਤੀਜਿਆਂ ਦੇ ਐਲਾਨ ਮੌਕੇ ਇੱਕ ਧਿਰ ਨੇ ਇਸ ਪੂਰੀ ਚੋਣ ਪ੍ਰਕਿਰਿਆ ਨੂੰ ਹੀ ਧਾਂਦਲੀ ਦੱਸਿਆ। ਹਾਲਾਂਕਿ ਚੋਣ ਕਮਿਸ਼ਨਰ ਸੁਖਦੇਵ ਸਿੰਘ ਪਟਵਾਰੀ ਨੇ ਇਹਨਾਂ ਆਰੋਪਾਂ ਨੂੰ ਬੁਰੀ ਤਰ੍ਹਾਂ ਨਕਾਰਦਿਆਂ ਕਿਹਾ ਕਿ ਚੋਣਾਂ ਪੂਰੀ ਤਰ੍ਹਾਂ ਨਿਯਮ ਅਤੇ ਕਾਨੂੰਨ ਮੁਤਾਬਕ ਅਤੇ ਪੂਰੀ ਪਾਰਦਰਸ਼ਤਾ ਨਾਲ ਕਰਵਾਈਆਂ ਗਈਆਂ ਹਨ। ਜੇਕਰ ਕਿਸੇ ਨੂੰ ਇਹਨਾਂ ਚੋਣਾਂ ਦੇ ਨਤੀਜਿਆਂ ਤੇ ਕੋਈ ਸ਼ੱਕ ਜਾਂ ਸ਼ੁਬਾ ਹੈ ਤਾਂ ਉਹ ਅਦਾਲਤ ਦਾ ਦਰਵਾਜ਼ਾ ਖੜਕਾ ਸਕਦਾ ਹੈ। ਇਸ ਦੌਰਾਨ ਕੌਂਸਲਰ ਪਟਵਾਰੀ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਸ਼ੁਰੂ ਹੋ ਗਈ ਅਤੇ ਉਹ ਚੋਣਾਂ ਦੇ ਐਲਾਨ ਨੂੰ ਵਿੱਚ ਵਿਚਾਲੇ ਛੱਡ ਕੇ ਹੀ ਚੱਲ ਪਏ।
ਪਹਿਲੀ ਗੱਲ ਤਾਂ ਦੇਖੋ, 6 ਬੰਦਿਆਂ ਦਾ ਪੈਨਲ ਸੀਗਾ ਤੇ ਆਲਮੋਸਟ 117 ਵੋਟਾਂ ਪੈਣੀਆਂ ਸੀਗੀਆਂ। ਇਹਨਾਂ ਨੇ ਪ੍ਰੋਸੈਸ, ਆਪਾਂ ਇਲੈਕਸ਼ਨ ਕਮੇਟੀ ਇੱਕ ਬਣਾਈ ਸੀਗੀ, ਰੈਕਮੈਂਡ ਕੀਤੀ ਸੀਗੀ, ਤਿੰਨ ਬੰਦੇ ਬਣਾਏ, ਜਿਹਦੇ ਵਿੱਚੋਂ ਇੱਕ ਬੰਦੇ ਨੇ ਰਿਜ਼ਾਈਨ ਕਰਤਾ ਕਿਉਂਕਿ ਉਹਦੀ ਸੁਣੀ ਨਹੀਂ ਸੀ ਜਾਂਦੀ, ਉਹਨੇ ਰਿਜ਼ਾਈਨ ਕਰਤਾ। ਪਟਵਾਰੀ ਸਾਹਿਬ ਜਿਹੜੇ ਇੱਥੇ ਦੇ ਕਾਉਂਸਲਰ ਨੇ, ਉਹਨਾਂ ਨੂੰ ਅਸੀਂ ਬਣਾਇਆ ਕਿ ਉਹ ਸਤਿਕਾਰਯੋਗ ਨੇ, ਉਹ ਇਹ ਚੀਜ਼ਾਂ ਨੂੰ ਪਹਿਲਾਂ ਦੇਖ ਚੁੱਕੇ ਆ ਤੇ ਉਹਨਾਂ ਨੂੰ ਬਣਾ ਦਿੰਨੇ। ਇੱਕ ਸਾਡੇ ਹੋਰ ਰੈਜ਼ੀਡੈਂਟ ਨੇ, ਉਹਨਾਂ ਨੂੰ ਵੀ ਬਣਾਇਆ ਸੀ। ਉਹਨਾਂ ਨੂੰ ਅਸੀਂ ਹਮੇਸ਼ਾ ਕਹਿੰਦੇ ਰਹੇ ਹਾਂ ਕਿ ਇਹ ਇੱਕ ਵੈਲਫੇਅਰ ਸੁਸਾਇਟੀ ਹੈ, ਨਾ ਕਿ ਕੋਈ ਲੋਕ ਸਭਾ ਵਿਧਾਨ ਸਭਾ ਦੇ ਇਲੈਕਸ਼ਨ ਨਹੀਂ ਹੈਗੇ। ਤੇ ਤੁਸੀਂ ਜਿਹੜੇ ਬਜ਼ੁਰਗ ਨੇ, ਤੁਸੀਂ ਦੇਖ ਸਕਦੇ ਹੋ ਬਜ਼ੁਰਗ ਕਿੰਨੇ ਹੈਗੇ, ਇਹਨਾਂ ਦੇ ਵੋਟ ਪਾਉਣ ਲੱਗੇ ਵੀ ਜਿਹੜੇ ਹੱਥ ਕੰਬਦੇ ਵੀ ਹੋਣਗੇ। ਪਹਿਲੀ ਗੱਲ ਤਾਂ ਇੱਥੇ ਜਿਹੜੇ ਜਿਹੜੇ ਲੋਕਾਂ ਦੇ ਆਪਣਾ 117 ਵੋਟਸ ਟੋਟਲ ਸੀਗੀਆਂ, ਐਗਜ਼ੈਕਟ ਕਾਊਂਟ ਕਿੰਨੀਆਂ ਪੋਲ ਹੋਈਆਂ।
ਟੋਟਲ ਵੋਟਸ ਕਿੰਨੀਆਂ ਪੋਲ ਹੋਈਆਂ?
ਇਹਨਾਂ ਨੇ ਜਿਹੜੇ ਲੋਕ ਬਾਹਰ ਰਹਿੰਦੇ ਆ, ਅਸੀਂ ਇਹਨਾਂ ਨੂੰ ਰეკਮੈਂਡ ਕੀਤਾ ਕਿ ਤੁਸੀਂ ਚੁੱਪਚਾਪ ਉਹਨਾਂ ਦੀ WhatsApp ਤੇ ਲੈ ਲਓ, ਉਹ ਪਾਉਣ ਨੂੰ ਤਿਆਰ ਨੇ, WhatsApp group ਤੇ ਵੀ ਪਾਉਣ ਨੂੰ ਤਿਆਰ। ਇਹਨਾਂ ਨੇ ਕਿਹਾ ਸੀਕ੍ਰੇਸੀ ਨਹੀਂ ਮੇਨਟੇਨ ਹੋ ਸਕਦੀ। ਅਸੀਂ ਕਿਹਾ ਸਾਨੂੰ ਤੁਹਾਡੇ ਤੇ ਵਿਸ਼ਵਾਸ ਹੈ, ਤੁਸੀਂ ਆਪਣੇ ਆਪ ਪ੍ਰਾਈਵੇਟ ਪਰਸਨਲ WhatsApp ਤੇ ਮੰਗਾ ਲਓ, ਕੋਈ ਰੌਲਾ ਨਹੀਂ ਹੈ, ਅਸੀਂ ਵਿਸ਼ਵਾਸ ਕਰਾਂਗੇ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਕਿਹਾ ਆਨਲਾਈਨ ਅਸੀਂ ਬੈਲਟ ਭੇਜਾਂਗੇ, ਭਾਵੇਂ ਕੋਈ US ਬੈਠਾ ਹੈ, ਕੋਈ ਦਿੱਲੀ ਬੈਠਾ ਹੈ, WhatsApp ਤੇ ਭੇਜ ਦਾਂਗੇ, ਉਹਦਾ ਪ੍ਰਿੰਟ ਆਊਟ ਕੱਢਣਗੇ, ਇੱਕ ਲਿਫਾਫੇ 'ਚ ਪਾਉਣਗੇ, ਫਿਰ ਦੂਜੇ 'ਚ ਪਾਉਣਗੇ ਤੇ ਕੋਰੀਅਰ ਕਰਾਉਣਗੇ। ਇਹਨਾਂ ਨੇ ਉਹਦੇ 'ਚ ਪ੍ਰੋਪਰ ਲਿਖਿਆ ਹੋਇਆ ਸੀਗਾ ਕਿ ਸਾਨੂੰ ਸਿਰਫ ਬੈਲਟ ਜਿਹੜਾ ਹੈਗਾ ਉਹੀ ਭੇਜੋ ਤੁਸੀਂ। ਹੁਣ ਜਿਹੜੇ ਜਿਹੜੇ ਵੋਟਾਂ ਦੇ ਨਾਲ ਲੋਕਾਂ ਨੇ ਭਾਵੇਂ ਗਲਤੀ ਨਾਲ ਭਾਵੇਂ ਜਾਣ ਕੇ ਜਿਨ੍ਹਾਂ ਨੇ ਆਪਣੇ ਆਈਡੀ ਪ੍ਰੂਫ ਨਾਲ ਪਾਤੇ, ਉਹਨਾਂ ਦੀ ਤਾਂ ਆਇਡੈਂਟੀਟੀ ਰਿਵੀਲ ਹੋ ਗਈ ਨਾ ਜੀ। ਇਹਨਾਂ ਨੇ ਕੀ ਕੀਤਾ? ਉਹ ਵੋਟ ਸਾਰੇ ਐਕਸੈਪਟ ਕਰ ਲਏ ਕਿਉਂਕਿ ਉਹ ਇਹਨਾਂ ਦੇ ਹੱਕ 'ਚ ਸੀਗੇ।
ਦੂਜੀ ਚੀਜ਼ ਇਹਨਾਂ ਨੇ ਕੀ ਕੀਤਾ ਹੁਣ, ਇਹ ਪਹਿਲੀ ਗੱਲ ਤਾਂ ਕੋਈ ਕਿਸੇ ਨੂੰ ਗਾਈਡੈਂਸ ਨਹੀਂ ਦਿੱਤੀ, ਤੁਸੀਂ ਵੋਟ ਕਿਵੇਂ ਪਾਉਣਾ ਹੈ, ਕਿੱਥੇ ਟਿਕ ਕਰਨਾ ਹੈ, ਕਿਵੇਂ ਕਰਨਾ ਹੈ। ਬੈਲਟ ਫੜੋ, ਟਿਕ ਕਰੋ ਤੇ ਪਾ ਦਿਓ ਵਿੱਚ ਜੀ ਡੱਬੇ ਦੇ ਵਿੱਚ। ਜਿਹੜੇ ਜਿਹੜੇ ਬਜ਼ੁਰਗ ਜਿਹੜੇ ਇੱਥੇ ਵੋਟ ਪਾਉਣ ਆਏ ਹੈ, ਉਹਨਾਂ ਦੇ ਹੱਥ ਕੰਬਦੇ ਆ, ਸਾਡੇ ਵੀ ਕੰਬਦੇ, ਠੰਡ ਦਾ ਮੌਸਮ ਹੈ। ਜੇ ਇੱਕ ਮਾੜੀ ਜਿਹੀ ਤੀਲੀ ਜਿੰਨਾ ਵੀ ਜੇ ਬਾਕਸ ਤੋਂ ਬਾਹਰ ਗਿਆ ਨਾ, ਇਹਨਾਂ ਨੇ ਘੱਟੋ ਘੱਟ 15 ਵੋਟਾਂ ਇਹੋ ਜਿਹੀਆਂ ਕੈਂਸਲ ਕਰਤੀਆਂ ਜਿਹੜੀ ਸਾਡੇ ਹੱਕ 'ਚ ਸੀਗੀਆਂ। ਉਹਦਾ ਜਦੋਂ ਅਸੀਂ ਅਪੋਜ਼ ਕੀਤਾ, ਇਹਨਾਂ ਨੇ ਕਿਹਾ ਕਿ ਆਹ ਵੋਟਾਂ ਅਸੀਂ ਮੰਨ ਰਹੇ ਹਾਂ, ਆਹ ਵੋਟਾਂ ਅਸੀਂ ਨਹੀਂ ਮੰਨ ਰਹੇ, ਜਿਹਦੇ ਕਰਕੇ ਇਹਨਾਂ ਨੇ ਕਲੀਅਰ ਕੱਟ ਆਪਣੇ ਬੰਦੇ ਜਿਤਾ ਤੇ। ਅੱਛਾ, ਉਹਦੇ ਵਿੱਚੋਂ ਵੀ ਇੰਨੇ ਵੋਟ ਸਾਨੂੰ ਪਏ ਹੈ ਕਿ ਫਿਰ ਵੀ ਸਾਡੇ ਤਿੰਨ ਬੰਦੇ ਜਿੱਤ ਗਏ। ਜਿਹੜੇ ਤਿੰਨ ਇਹਨਾਂ ਦੇ ਜਿੱਤੇ ਹੈ, ਉਹ ਇਹਨਾਂ ਨੇ ਟੋਟਲੀ ਅਨਐਥੀਕਲ ਵੇ ਦੇ ਨਾਲ ਵੋਟਾਂ ਪਵਾਈਆਂ। ਜਿਹੜੇ ਮੈਨੂੰ ਪੈ ਰਹੀਆਂ 10 ਵੋਟਾਂ, ਉਹ ਕੈਂਸਲ ਕਰਤੀਆਂ ਕਿ ਡੱਬੇ ਚੋਂ ਬਾਹਰ ਹੈ। ਜਿਹੜੀ ਕੈਂਸਲ ਹੋਣ ਵਾਲੀ 7-8 ਵੋਟਾਂ ਸੀਗੀਆਂ, ਜਿਹੜੇ ਕਿਸੇ ਨੂੰ ਨਹੀਂ ਪੈਣੀ ਸੀ, ਉਹ ਆਪਣੇ ਆਪ ਨੂੰ ਪਵਾ ਲਈਆਂ।
ਤੁਸੀਂ ਅੰਦਰ ਬੈਠੇ ਸੀ ਉੱਥੇ?
ਬਿਲਕੁਲ। ਅੱਛਾ, ਇਹਦੇ ਵਿੱਚ ਵੀ ਇੱਕ ਹੋਰ ਗੱਲ, ਜਦੋਂ ਸਾਡੇ ਰਿਪਰੈਜ਼ੈਂਟੇਟਿਵ ਇੱਕ ਅੰਦਰ ਬੈਠੇ ਹੋਏ ਸੀਗੇ, ਉਹਨਾਂ ਨੂੰ ਇਹਨਾਂ ਨੇ ਇੰਨਾ ਜ਼ਿਆਦਾ ਮੈਂਟਲੀ ਡਿਸਟਰਬ ਕਰਤਾ, ਉਹ ਬੰਦਾ ਚਲਦੀ ਕਾਊਂਟਿੰਗ ਦੇ ਵਿੱਚੋਂ ਬਾਹਰ ਆ ਗਿਆ ਕਿਉਂਕਿ ਧੱਕਾ ਚੱਲ ਰਿਹਾ ਸੀ ਪੂਰਾ। ਉਹ ਤੋਂ ਬਾਅਦ ਜਦੋਂ ਮੈਂ ਅੰਦਰ ਜਾਣਾ ਸੀਗਾ, 15 ਮਿੰਟ, ਸਾਡੇ ਕੋਲ ਉਹਦੀ ਵੀ ਵੀਡੀਓ ਪਈ ਹੈ, 15 ਮਿੰਟ ਅਸੀਂ ਬਾਹਰ ਦਰਵਾਜ਼ੇ ਨੂੰ ਖਟ-ਖਟ ਕਰਦੇ ਰਹੇ ਹਾਂ। ਇਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਆਪ ਇਕੱਲੇ ਅੰਦਰ ਬਹਿ ਕੇ ਕੀ ਕੀਤਾ ਹੈ, ਕਿਹਨੂੰ ਟਿਕ ਕੀਤਾ, ਕਿਹਨੂੰ ਕ੍ਰਾਸ ਕੀਤਾ, ਸਾਨੂੰ ਕੁਝ ਨਹੀਂ ਪਤਾ। ਇਹ ਵੀ ਕਰ ਸਕਦੇ ਹੈ ਕਿ ਜਿਹੜੇ ਜਿਹੜੇ ਬੈਲਟ ਦੇ ਵਿੱਚ ਸਾਡੇ ਵੋਟ ਬਣਦੇ ਸੀ, ਉਹਨਾਂ ਦੇ ਟਿਕ ਅੱਗੇ ਵਧਾਤਾ ਹੋਵੇ ਤਾਂ ਕਿ ਇਹ ਕੈਂਸਲ ਕਰਾਉਣੀ ਹੈ। ਸਾਰੀ ਆਪਣੀ ਮੇਨਟੇਨੈਂਸ ਪੂਰੇ ਤਰੀਕੇ ਨਾਲ ਟਾਈਮ ਤੇ ਦਿੰਦੇ ਆ। ਪੈਸਾ ਇਕੱਠਾ ਹੁੰਦਾ, ਪੈਸੇ ਖਾਣ ਦਾ ਸਿੱਧਾ ਸਿੱਧਾ ਫੰਡਾ ਹੈ, ਹੋਰ ਕੋਈ ਪ੍ਰੋਬਲਮ ਹੀ ਨਹੀਂ ਹੈ। ਇਹਨਾਂ ਨੂੰ ਦਿਖਦੀ ਹੈ ਡਿਵੈਲਪਮੈਂਟ ਇੱਥੇ ਕਰਾਉਣੀ ਹੈ, ਡਿਵੈਲਪਮੈਂਟ ਪੈਸੇ ਨਾਲ ਹੋਣੀ ਹੈ, ਰੈਜ਼ੀਡੈਂਟ ਪੈਸੇ ਦਿੰਦੇ ਹੈ, ਅਸੀਂ ਰੈਜ਼ੀਡੈਂਟ ਦੇ ਪੈਸੇ ਨਾਲ ਡਿਵੈਲਪਮੈਂਟ ਕਰਾਵਾਂਗੇ। ਕਿੰਨੇ ਜੇਬ 'ਚ ਪਾਵਾਂਗੇ, ਕਿੰਨੇ ਬਾਹਰ ਲਾਵਾਂਗੇ, ਸਾਨੂੰ ਨਹੀਂ ਪਤਾ ਜੀ। This is the only motto. I may be wrong somewhere, but this is the only motto. ਨਹੀਂ ਤਾਂ ਇੱਕ ਕਾਉਂਸਲਰ ਦਾ ਇੱਥੇ ਸੁਸਾਇਟੀ ਵੈਲਫੇਅਰ ਐਸੋਸੀਏਸ਼ਨ ਦਾ ਇੱਕ ਇਲੈਕਸ਼ਨ ਚੋਣ ਕਰਵਾਉਣਾ, ਮੈਨੂੰ ਨਹੀਂ ਲੱਗਦਾ ਇਹਨਾਂ ਦਾ ਕੋਈ ਪਰਸਨਲ ਇੰਟਰਸਟ ਹੋਣਾ ਚਾਹੀਦਾ। ਬਟ ਕੀ ਪਰਸਨਲ ਇੰਟਰਸਟ ਹੈ, ਪੂਰਾ ਦਿਨ ਕਿਉਂ ਬੈਠੇ ਰਹੇ ਹੈ, ਸਾਨੂੰ ਨਹੀਂ ਪਤਾ। ਦੂਜੀ ਚੀਜ਼, he being the election committee head has been campaigning for other people.
What's the proof?
We have the videos.
We have the
We have the videos. ਇਹ ਸਾਰੇ ਬਜ਼ੁਰਗ ਖੜੇ ਨੇ, ਇਹ ਸਾਰੇ ਬਜ਼ੁਰਗ ਖੜੇ ਨੇ, ਇਹ ਤਾਂ ਝੂਠ ਨਹੀਂ ਬੋਲਣਗੇ। ਜਿਹੜੇ 20-20 ਸਾਲ ਤੋਂ ਇੱਥੇ ਰਹਿ ਰਹੇ ਹੈ, ਆਪਣੇ ਪੈਨਸ਼ਨ ਦੇ ਪੈਸੇ ਨਾਲ ਆਪਣਾ ਟਾਈਮ ਕੱਟ ਰਹੇ ਨੇ, ਉਹਨਾਂ ਨੂੰ ਬੇਵਕੂਫ ਬਣਾ ਰਹੇ, ਹੋਰ ਕੁਝ ਨਹੀਂ ਕਰ ਰਹੇ।
ਹੁਣ ਤੁਸੀਂ ਤਿੰਨ ਜਣੇ ਜਿੱਤ ਗਏ।
ਬਿਲਕੁਲ।
ਤੁਹਾਡੇ ਵਾਲੇ।
ਬਿਲਕੁਲ।
ਅਗਲਾ ਅਗਲਾ ਲਾਈਨ ਆਫ ਐਕਸ਼ਨ ਤੁਹਾਡਾ ਕੀ ਹੈ?
ਸਾਨੂੰ ਜਿਹੜੇ ਤਿੰਨ ਵੀ ਜਿੱਤੇ ਆ ਨਾ, ਅਸੀਂ ਕੋਰਟ ਜਾਵਾਂਗੇ। ਨਹੀਂ, ਰੀਕਾਊਂਟਿੰਗ ਵੀ ਕਾਹਦੀ ਕਰੀਏ? ਜਿਹੜੀ ਅਗਲੇ ਇਹਨਾਂ ਟਿਕ ਟੁਕ ਅੰਦਰ ਕਰਤਾ ਹੋਣਾ, ਸਾਨੂੰ ਕੀ ਪਤਾ। 15 ਮਿੰਟ, 20 ਮਿੰਟ ਇਹਨਾਂ ਨੇ ਆਪਾਂ ਠੱਕ ਠੱਕ ਕਰਦੇ ਰਹੇ ਆ।
Line of action ਕੀ ਹੈ?
ਲਾਈਨ ਆਫ ਐਕਸ਼ਨ ਹੈ ਜੀ, ਅਸੀਂ ਇਹ ਵੋਟਾਂ ਨੂੰ ਸਿਰੇ ਤੋਂ ਮਨਾ ਕਰਦੇ ਹਾਂ। ਅੱਜ ਜਿਹੜੀ ਵੋਟਾਂ ਪਈਆਂ, ਉਹ ਸਾਡੇ ਵੱਲੋਂ ਬਿਗ ਕ੍ਰਾਸ ਹੈ, ਅਸੀਂ ਉਹਨੂੰ ਮੰਨਦੇ ਨਹੀਂ ਆ। ਇਹ ਗਵਰਨਮੈਂਟ ਦੇਖੇ ਕਿ ਕੀ ਕਰਨਾ ਹੈ, ਕੀ ਨਹੀਂ ਕਰਨਾ। ਅਸੀਂ ਇਹ ਵੋਟਾਂ ਨੂੰ, ਜਿਹੜੀ ਤਿੰਨ ਪੋਸਟਾਂ ਵੀ ਆਈਆਂ ਨਾ, ਅਸੀਂ ਉਹਨੂੰ ਵੀ ਕੁਝ ਨਹੀਂ ਮੰਨਦੇ। ਆਪਾਂ ਉਹ ਵੀ ਨਹੀਂ ਲੈ ਰਹੇ, ਉਹ ਵੀ ਇਹਨਾਂ ਦੀ ਝੋਲੀ ਪਾ ਰਹੇ। ਜੋ ਕਰਨਾ ਹੈ ਕਰੋ, ਅਸੀਂ ਇਹ ਵੋਟਾਂ ਨੂੰ ਮੰਨਦੇ ਨਹੀਂ ਹੈ, ਚੋਣ ਨੂੰ ਅਸੀਂ ਮੰਨ ਹੀ ਨਹੀਂ ਰਹੇ ਬਸ।
What is the next?
We'll go to court, we'll go to SDM, we'll protest, we'll protest and we will not let this thing happen here. Very clear. ਇਹ ਧੱਕਾ, ਇਹ ਡੈਮੋਕ੍ਰੇਸੀ ਵਿੱਚ ਧੱਕਾ ਨਹੀਂ ਹੋ ਸਕਦਾ। ਵੱਡੇ ਵੱਡੇ ਧੱਕਾ ਨਹੀਂ ਕਰ ਪਏ, ਇੱਥੇ ਕਿੱਥੇ ਧੱਕਾ ਕਰ ਲੈਣਗੇ? ਪੜ੍ਹੇ ਲਿਖੇ ਲੋਕ ਰਹਿੰਦੇ ਆ।
ਪਟਵਾਰੀ ਸਾਹਿਬ, ਤੁਸੀਂ ਮਿਊਨਿਸਪਲ ਕਾਉਂਸਲਰ ਵੀ ਹੋ ਤੇ ਇੱਥੇ ਆਪਣਾ ਜਿਹੜੀ ਰਿਸ਼ੀ ਅਪਾਰਟਮੈਂਟਸ ਵੈਲਫੇਅਰ ਐਸੋਸੀਏਸ਼ਨ ਹੈ, ਇਹਦੇ ਤੁਸੀਂ ਵਸਿੰਦੇ ਵੀ ਹੋ ਤੇ ਤੁਸੀਂ ਆ ਚੀਫ ਇਲੈਕਸ਼ਨ ਕਮਿਸ਼ਨਰ ਵੀ ਸੀ ਇੱਥੇ। ਤੇ ਜਿਹੜੀ ਇਲੈਕਸ਼ਨ ਹੋਈ ਹੈ, ਇਹਦੇ ਵਿੱਚ ਜਿਹੜੇ ਰੈਜ਼ੀਡੈਂਟਸ ਨੇ, ਜਿਹੜੇ ਆਪੋਜੀਸ਼ਨ ਪਾਰਟੀ, ਉਹ ਕਹਿ ਰਹੀ ਹੈ ਕਿ ਸਾਡੇ ਨਾਲ ਧੱਕਾ ਹੋਇਆ। ਇਹਦੇ ਬਾਰੇ ਦੱਸੋ।
ਦੇਖੋ, ਜਿਹੜੀ ਚੋਣ ਹੋਈ ਹੈ ਬਹੁਤ ਹੀ ਨਿਰਪੱਖ ਢੰਗ ਨਾਲ ਹੋਈ ਹੈ। ਜਦੋਂ ਉਹਨਾਂ ਦੇ ਬੰਦੇ ਵਿੱਚ ਬੈਠੇ ਨੇ, ਸਾਰੀ ਜੋ ਕੁਛ ਰੂਲ ਐਂਡ ਰੈਗੂਲੇਸ਼ਨ ਉਹਨਾਂ ਨੇ ਕਹੇ, ਅਸੀਂ ਉਹ ਅਡਾਪਟ ਕੀਤੇ। ਕਿਸੇ ਨੂੰ ਕੋਈ ਰੌਲਾ ਨਹੀਂ। ਜਦੋਂ ਬੰਦੇ ਨੂੰ ਆਪਣੀ ਹਾਰ ਲੱਗਣ ਲੱਗ ਜਾਂਦੀ ਹੈ, ਉਦੋਂ ਸਮੱਸਿਆ ਆਉਂਦੀ ਹੈ ਵੀ ਇਹ ਜੀ ਪਤਾ ਨਹੀਂ ਇਹ ਖਰਾਬ ਕਰ ਗਏ ਸਾਨੂੰ ਫਰਜ਼, ਅਸੀਂ ਤਾਂ ਐਂ ਕਰਨਾ ਸੀ। ਉਹ ਬੰਦਿਆਂ ਦਾ ਕੀ ਹੈ, ਜਿੱਥੇ ਰੌਲਾ ਕਿੱਥੇ ਪਿਆ? ਰੌਲਾ ਪਿਆ ਇੱਕ ਵੋਟਾਂ ਬਾਹਰੋਂ ਪਾਈਆਂ। ਪਹਿਲਾਂ ਤਾਂ ਜਦੋਂ ਇਹਨਾਂ ਨੇ ਕਿਹਾ ਸੀ ਵੀ ਬਾਹਰਲੀਆਂ ਵੋਟਾਂ ਪਾਓ ਜੀ, ਅਸੀਂ ਕਿਹਾ ਵੀ ਦੇਖੋ, ਅਸੀਂ ਬੈਲਟ ਪੇਪਰ ਰਾਹੀਂ ਵੋਟ ਪਵਾਵਾਂਗੇ, ਅਸੀਂ ਮਤਲਬ ਉੱਧਰੋਂ WhatsApp 'ਤੇ ਕੋਈ ਵੋਟ ਨਹੀਂ ਲੈਣੀ, ਪ੍ਰੋਕਸੀ ਵੋਟ ਨਹੀਂ ਲੈਣੀ। ਅਸੀਂ ਜਿਵੇਂ ਹਿੰਦੁਸਤਾਨ ਦੀ ਸਰਕਾਰ ਦਾ ਲਾਅ ਹੈ, ਅਸੀਂ ਉਹਦੇ ਮੁਤਾਬਕ ਕਰ ਲਾਂਗੇ, ਪਰ ਉਹਦੇ 'ਚ ਵੀ ਇਹ ਕਰਾਂਗੇ ਵੀ ਬੰਦੇ ਉਹ। ਉਹਨਾਂ ਨੇ ਕੀ ਕਰਿਆ, ਜਿਹੜੀਆਂ 11 ਵੋਟ 12 ਵੋਟਾਂ ਆਈਆਂ, 12 ਵੋਟਾਂ ਲੋਕਾਂ ਨੇ ਜਿਹੜੇ ਬਾਹਰ ਰਹਿੰਦੇ ਨੇ ਹਿੰਦੁਸਤਾਨ 'ਚ, ਉਹ 12 ਵੋਟਾਂ ਆ ਗਈਆਂ। ਉਹ 12 ਵੋਟਾਂ ਦੇ ਵਿੱਚ ਉਹਨਾਂ ਨੇ ਆਪਣੀ ਆਈਡੀ ਲਾਤੀ ਵੀ ਸਾਡਾ ਪਤਾ ਲੱਗੇ ਵੀ ਭਾਈ ਵੀ ਅਸੀਂ ਆਹ। ਅਸੀਂ ਜਿਹੜੀ ਪਹਿਲਾਂ ਕਹਿੰਦੇ ਸੀ ਵੀ ਪ੍ਰੋਕਸੀ ਵੋਟ ਨਹੀਂ ਪਾਉਣੀ, ਉਹ ਨਹੀਂ ਪਾਉਣੀ, ਵੀ ਅਸੀਂ ਕਹਿੰਦੇ ਸੀ ਸੀਕ੍ਰੇਸੀ ਰੱਖਣੀ ਹੈ। ਤੇ ਜਦੋਂ ਉਹ ਖੋਲ੍ਹਣ ਲੱਗੇ, ਉਹਦੇ 'ਚ ਆਈਡੀ ਉਹ ਆਈਡੀ ਲੱਗੀ ਹੋਈ ਸੀ ਅਗਲਿਆਂ ਦੀ ਉਹਨਾਂ ਦੀ, ਤੇ ਉਹ ਆਈਡੀ ਤੇ ਉਹਨਾਂ ਨੇ ਕਿਹਾ ਜੀ ਇਹ ਤਾਂ ਆਈਡੀ ਲੱਗੀ ਹੋਈ ਹੈ, ਇਹਨੂੰ ਰੱਦ ਕਰੋ, ਇਹਨੂੰ ਰੱਦ ਕਰੋ। ਅੱਛਾ, ਉਹ ਕੁਦਰਤੀ ਉਹ ਬੰਦੇ ਨੇ ਜਿਹੜਾ ਉਹਨਾਂ ਦਾ ਬੈਠਾ ਸੀ, ਉਹਨੇ ਦੇਖ ਲਿਆ ਵੀ ਇਹ ਤਾਂ ਇਹਨਾਂ ਨੂੰ ਪੈ ਰਹੀਆਂ ਨੇ ਵੋਟਾਂ ਦੂਜੀ ਧਿਰ ਨੂੰ, ਤੇ ਉਹਨਾਂ ਨੇ ਉਹ ਰੱਦ ਕਰਨ ਦਾ। ਅਸੀਂ ਕਿਹਾ ਵੀ ਆਹ ਚਾਰ ਆਈਡੀ ਦੇਖ ਲਈਆਂ, ਪੰਜ, ਚਾਰ ਪੰਜ ਵੋਟਾਂ ਸੀ ਉਹ, ਅਸੀਂ ਉਹਨੂੰ ਕਿਹਾ ਵੀ ਆਹ ਰੱਖਦੇ ਹਾਂ ਅੱਡ, ਜਿਹੜੀਆਂ ਬਾਕੀ ਨੇ ਅਸੀਂ ਕਿਸੇ ਦੀ ਆਈਡੀ ਦੇਖਣੀ ਹੋਣੀ ਨਾ ਤੁਹਾਨੂੰ ਪਤਾ ਨਾ ਸਾਨੂੰ ਪਤਾ, ਤੇ ਅਸੀਂ ਉਹਨੂੰ ਸਟੈਪਲ ਕਰਕੇ ਨਾਲ ਲਾਤਾ ਵੀ ਆਹ ਅੱਡ ਗਿਣ ਲਏ ਨੇ, ਇਹ ਅੱਡ। ਅਸੀਂ ਉਹ ਜਿਹੜੀਆਂ ਦੀ ਆਈਡੀ ਖੋਲ੍ਹ ਲਈ ਸੀ, ਉਹ ਅਸੀਂ ਉਹਨਾਂ ਦੇ ਕਹੇ ਤੋਂ ਵੀ ਰੱਦ ਕਰਤੀ, ਤੇ ਉਹ ਤੋਂ ਬਿਨਾਂ ਜਿਹੜੀਆਂ ਬਾਕੀ ਰਹਿ ਗਈਆਂ ਸੀ 6 7 ਜਿੰਨੀਆਂ ਸੀ, ਮਤਲਬ ਉਹ ਅਸੀਂ ਗਿਣਤੀ ਕਰ ਲਈ। ਉਹ ਜਿਹਨੂੰ ਵੀ ਉਹਨਾਂ ਨੂੰ ਵੀ ਪਈਆਂ ਨੇ ਉਹਦੇ 'ਚ, ਉਹ ਇਹਦਾ ਇਹਨਾਂ ਨੂੰ ਵੀ ਪਈਆਂ ਨੇ, ਦੂਜੀ ਧਿਰ ਨੂੰ ਵੀ। ਉਹਨਾਂ ਦਾ ਮਤਲਬ ਇਹ ਸੀ ਵੀ ਜੇ ਤਾਂ ਉਹ ਜਿੱਤਦਾ ਪ੍ਰਧਾਨ ਉਹਨਾਂ ਦਾ, ਫਿਰ ਤਾਂ ਸਾਰੀ ਗੇਮ ਠੀਕ ਸੀ। ਪ੍ਰਧਾਨ ਦਾ ਤਾਂ ਗੈਪ ਹੀ ਇੰਨਾ, ਇੱਕ 58 ਤੇ ਦੂਜਾ 35।
58 ਉਹਦਾ ਉਹਨੂੰ ਤੁਸੀਂ ਕਿੱਥੇ ਕੁ ਲੈ ਕੇ ਜਾਓਗੇ ਜਿਹੜਾ ਰੌਲਾ ਪਾਉਂਦੇ ਨੇ? ਅੱਛਾ, ਜਿਹੜੇ ਰੌਲਾ ਪਾਉਣ ਵਾਲੇ ਨੇ, ਮੈਂ ਤੁਹਾਨੂੰ ਹੁਣ ਇਹ ਵੀ ਦੱਸਦਾ, ਜਿਹੜੇ ਰੌਲਾ ਪਾਉਣ ਵਾਲੇ ਨੇ ਸਾਰਿਆਂ ਤੋਂ ਵੱਧ ਲੇਡੀਜ਼ ਨੇ, ਸਾਰਿਆਂ ਤੋਂ ਉਹ ਨੇ ਜਿਨ੍ਹਾਂ ਨੂੰ ਅਸਲ 'ਚ ਪਹਿਲਾਂ ਜਿਹੜੇ ਪ੍ਰਧਾਨ ਸੀ, ਜਿਨ੍ਹਾਂ ਨੂੰ ਅਸੀਂ ਕਿਹਾ ਵੀ ਭਾਈ ਤੁਸੀਂ ਇਹ ਸੁਸਾਇਟੀ ਦਾ ਕੰਮ ਨਹੀਂ ਕੀਤਾ, ਤੁਸੀਂ ਪਾਸੇ ਹੋ ਜਾਓ, ਇੱਥੇ ਭੰਗ ਕਰੀ ਉਹਨਾਂ ਨੂੰ। ਮੇਰੇ 'ਤੇ ਤਕਲੀਫ ਤਾਂ ਇਹ ਹੈ ਵੀ ਕਿਉਂਕਿ ਇੱਥੇ AGM ਹੋਇਆ, AGM 'ਚ ਮੈਂ ਏਜੰਡਾ ਰੱਖਤਾ, ਲੋਕਾਂ ਨੇ ਪਾਸ ਕਰਤਾ ਵੀ ਇਹਨੂੰ ਭੰਗ ਕਰੋ। ਉਹ ਭੰਗ ਕਰਤੇ। ਉਹ ਭੰਗ ਕਰਨ ਤੋਂ ਬਾਅਦ ਇਹ ਜਿਹੜਾ ਆਹ ਇਸ਼ੂ 'ਤੇ ਆ ਕੇ ਉਹਨਾਂ ਨੂੰ ਐ ਸੀ ਵੀ ਕੋਈ ਰੌਲਾ ਨਾ ਪਵੇ ਕਿਤੇ, ਆਹ ਰੌਲਾ ਪਿਆ। ਵਿੱਚ ਦੀ ਤਿੰਨ ਵਾਰੀ ਉਹ ਬੰਦੇ ਬਦਲ ਗਏ। ਪਹਿਲਾਂ ਆਇਆ, ਮੈਂ ਚੱਲਿਆ ਜੀ ਬਾਈਕਾਟ ਕਰਕੇ, ਇਹ ਸਭ ਕੁਝ ਲਿਖ ਕੇ ਆ ਰਿਹਾ ਨੇ, ਐਕਸੈਪਟ ਹੋ ਰਿਹਾ, ਸਾਡੇ ਕੋਲ ਰਿਕਾਰਡ ਹੈ ਸਾਰਾ। ਫਿਰ ਉਹ ਚਲਾ ਗਿਆ, ਫਿਰ ਹੋਰ ਆ ਗਿਆ, ਪੂਰਾ ਦੱਬ ਕੇ ਰੌਲਾ ਪਾਇਆ ਤੇ ਮੁੜ ਕੇ ਆਪਦੀ ਗਿਣਤੀ ਦੇਖ ਕੇ ਵੀ ਸ਼ਾਇਦ ਮੈਂ ਜਿੱਤਦਾ, ਉਹਨਾਂ 'ਚ ਟਿਕ ਗਿਆ। ਜਦੋਂ ਫੇਰ ਬਾਹਰ ਆ ਕੇ ਫੇਰ ਆ ਕੇ ਰੌਲਾ ਪਾ ਲਿਆ, ਜਿਹੜਾ ਵਿੱਚ ਬੋਲ ਰਿਹਾ ਸੀ ਉੱਤੇ ਰੌਲਾ ਪਾ ਲਿਆ। ਤੀਜਾ ਉਹ ਮੈਡਮ ਹੈ, ਉਹਨੇ ਆ ਕੇ ਵੀ ਆਹ ਹੋ ਗਿਆ, ਹਾਲਾਂਕਿ ਉਹਨੂੰ ਕਿਸੇ ਗੱਲ ਦਾ ਨਹੀਂ ਪਤਾ ਵੀ ਅੰਦਰ ਕੀ ਹੋਇਆ, ਨਾ ਉਹਨੂੰ ਕਿਹਾ ਵੀ ਸੁਣ ਲਿਆ ਸਾਡੀ ਗੱਲ, ਉਹਨੇ ਆ ਕੇ ਰੌਲਾ ਪਾ ਲਿਆ। ਤੇ ਜਿਹੜਾ ਇਹ ਰੌਲਾ, ਇਹ ਤਾਂ ਦੇਖੋ ਕਦੇ ਜ਼ਿੰਦਗੀ 'ਚ ਮੁੱਕਦਾ ਨਹੀਂ। ਅਸੀਂ ਤਾਂ ਉਹਨੂੰ ਇੱਕ ਗੱਲ ਕਰੀ ਵੀ ਭਾਈ ਤੁਸੀਂ ਆਪਦੀ ਰਾਏ ਦੇਤੀ, ਦੂਜੀ ਧਿਰ ਨੇ ਆਪਦੀ ਦੇਤੀ, ਅਸੀਂ ਆਪਦਾ ਵਰਡਿਕਟ ਦੇਤਾ, ਸਾਰਾ ਰਿਕਾਰਡ ਹੈ। ਜੇ ਤੁਹਾਨੂੰ ਲੱਗਦਾ ਗਲਤੀ ਹੈ, ਤੁਸੀਂ ਕੋਰਟ ਜਾਓ, ਅਸੀਂ ਪ੍ਰੋਡਿਊਸ ਕਰਾਂਗੇ ਸਾਰਾ, ਗੱਲ ਖਤਮ।
ਦੋ ਐਲੀਗੇਸ਼ਨ ਹਨ। ਪਹਿਲੀ ਐਲੀਗੇਸ਼ਨ, ਤੁਸੀਂ ਚੀਫ ਇਲੈਕਸ਼ਨ ਕਮਿਸ਼ਨਰ ਹੋਣ ਦੇ ਬਾਵਜੂਦ ਦੂਜੇ ਗਰੁੱਪ ਦੀ ਕਨਵੈਸਿੰਗ ਕੀਤੀ, ਪਹਿਲਾ ਐਲੀਗੇਸ਼ਨ।
ਮੈਂ ਕੋਈ ਕਨਵੈਸਿੰਗ ਨਹੀਂ ਕੀਤੀ। ਉਹਦੇ 'ਚ ਮੈਂ ਤੁਹਾਨੂੰ ਦੱਸਦਾ, ਇਸ਼ੂ ਇੱਕ ਨਵਾਂ ਆ ਗਿਆ। ਉਹ ਇਸ਼ੂ ਕੀ ਸੀ? ਮੈਂ ਰਿਸ਼ੀ ਅਪਾਰਟਮੈਂਟ ਵਾਸਤੇ 1 ਕਰੋੜ 2 ਲੱਖ ਦਾ ਕੰਮ ਲਿਆਂਦਾ ਤੇ ਮੈਨੂੰ ਇਹ ਕਹਿੰਦੇ ਸੀ ਵੀ ਇਹ ਤਾਂ ਐਵੇਂ ਟਰਪਲ ਮਾਰਦਾ, ਇਹਨੇ ਕਿਹੜਾ ਐਵੇਂ ਇਹਦਾ ਗੱਪ ਮਾਰਦਾ, ਚੋਣਾਂ ਕਰਕੇ ਉਹ ਕਰਦਾ। ਉਹ ਕੁਦਰਤੀ ਅਖਬਾਰਾਂ ਨੇ ਉਹ ਗੱਲ ਸੱਚ ਸਾਬਤ ਕਰਤੀ ਵੀ 2022 ਤੋਂ ਲੈ ਕੇ ਅੱਜ ਤੱਕ ਸਿਰਫ ਇਹੀ ਸੁਸਾਇਟੀ ਹੈ ਜਿਹਨੂੰ ਇਹ ਮਿਲਿਆ। ਮੈਂ ਸਿਰਫ ਇਹਨੂੰ ਤਾਂ ਕਿਹਾ ਵੀ ਇਹਦਾ ਮੈਂ ਸਿਰਫ ਸਪਸ਼ਟੀਕਰਨ ਦਿੱਤਾ ਵੀ ਤੁਸੀਂ ਇਹ, ਉਹਨਾਂ ਨੇ ਕਿਹਾ ਇਹ ਰੱਦ ਹੋ ਗਿਆ, ਉਹਨਾਂ ਨੇ ਪ੍ਰਚਾਰ ਕਰਿਆ ਵੀ ਇਹ ਹੋ ਗਿਆ ਰੱਦ, ਹੁਣ ਕੋਈ ਗੱਲ ਨਹੀਂ। ਮੈਂ ਉਹਨੂੰ ਸਿਰਫ ਇਹ ਕਿਹਾ ਵੀ ਇਹ ਧਾਰਾ 82(3) ਦੇ ਅਧੀਨ ਗੌਰਮੈਂਟ ਆਫ ਪੰਜਾਬ ਨੇ ਪੂਰੀ ਮਨਜ਼ੂਰੀ ਦਿੱਤੀ ਹੈ। ਮਨਜ਼ੂਰੀ ਦੇ ਕੇ ਇਹਦੇ 'ਚ ਮੇਅਰ ਦਾ ਕੰਮ ਹੀ ਨਹੀਂ ਕੋਈ ਹੈਗਾ ਵੀ ਮੇਅਰ ਕਹੇ ਮੈਂ ਰੱਦ ਕਰ ਦੂੰਗਾ, ਆਹ ਕਰ ਦੂੰ, ਕੁਛ ਨਹੀਂ ਹੈਗਾ। ਇਹ ਜੋ ਪਾਸ ਹੋਇਆ ਸਰਕਾਰ ਨੇ ਕਰਤਾ ਤੇ ਇਹ ਇੰਪਲੀਮੈਂਟ ਹੋਣਾ। ਮੈਂ ਸਿਰਫ ਇੰਨੀ ਗੱਲ ਕਰੀ, ਇਹ ਮੈਂ ਕਿਹਾ ਵੀ ਇਹਦੇ ਤੇ ਕੋਈ ਡਰੋ ਨਾ, ਵੀ ਘਬਰਾਹਟ ਨਹੀਂ ਕਰਨ ਦੀ ਲੋੜ, ਜਿਵੇਂ ਉਹਨਾਂ ਨੇ ਕਰਿਆ ਹੈ, ਤੁਸੀਂ ਘਬਰੋ ਨਾ।
ਮਤਲਬ ਇਹ ਤੁਸੀਂ ਉਹਨਾਂ ਦੀ ਮੀਟਿੰਗ 'ਚ ਕਹੀ, ਮਤਲਬ ਉਹਦੇ 'ਚ ਉਹ ਕਹਿੰਦੇ ਨੇ ਵੀ ਤੁਸੀਂ ਕਨਵੈਸਿੰਗ ਕੀਤੀ। ਠੀਕ ਹੈ। ਦੂਜਾ ਇਹਨਾਂ ਦਾ ਐਲੀਗੇਸ਼ਨ ਇਹ ਹੈ ਕਿ ਤੁਸੀਂ ਜਦੋਂ ਇਹਨਾਂ ਦਾ ਬੰਦਾ ਬਾਹਰ ਆ ਗਿਆ ਤੇ 15 ਮਿੰਟ ਤੁਸੀਂ ਇਕੱਲੇ ਜੋ ਕੁਝ ਕੀਤਾ ਅੰਦਰ, ਕਾਰਵਾਈ ਤੁਸੀਂ ਪਾਈ।
ਹਾਂ, ਅਸੀਂ ਤਾਂ ਕੋਈ ਕਾਰਵਾਈ ਪਾਈ ਓ ਨਹੀਂ। ਉਦੋਂ ਬਾਅਦ ਸਾਰੀ ਕਾਰਵਾਈ ਕੈਮਰੇ 'ਚ ਹੈ। ਜਿਹੜਾ ਕੋਈ ਪ੍ਰੋਡਿਊਸ ਕਰਨਾ ਚਾਹੁੰਦਾ, ਵੀ ਪੁੱਛਣਾ ਚਾਹੁੰਦਾ ਵੀ ਕੀ ਕਾਰਵਾਈ ਕਰੀ, ਅਸੀਂ ਤਾਂ ਕੋਈ ਕਾਰਵਾਈ ਕਰੀ ਨਹੀਂ। ਉਹਨਾਂ ਨੇ ਬਾਹਰੋਂ ਆ ਕੇ ਰੌਲਾ ਪਾਇਆ, ਅਸੀਂ ਉਹਨਾਂ ਨੂੰ ਅੰਦਰੋਂ ਬੇਨਤੀ ਕਰਦੇ ਰਹੇ ਵੀ ਤੁਸੀਂ ਆਹ ਰੌਲਾ ਘੱਟ ਪਾਓ, ਜੇ ਆਉਣਾ ਤੁਸੀਂ ਜੇ ਆਪਦਾ ਇੱਕ ਬੰਦਾ ਨੁਮਾਇੰਦਾ ਭੇਜੋ। ਅਸੀਂ ਉਦੋਂ ਕੋਈ ਕਾਰਵਾਈ ਨਹੀਂ ਕਰੀ। ਉਸ ਤੋਂ ਬਾਅਦ ਫੇਰ ਆਇਆ, ਉਹਨੇ ਵੀ ਦੱਬ ਕੇ ਪਹਿਲਾਂ ਰੌਲਾ ਪਾਇਆ 15 ਮਿੰਟ ਤੇ ਫਿਰ ਉਸ ਤੋਂ ਬਾਅਦ ਸ਼ਾਂਤ ਹੋ ਕੇ ਫਿਰ ਸਾਰਾ ਪ੍ਰੋਸੈਸ ਦੇ ਵਿੱਚ ਗਿਣਤੀ ਤੱਕ ਟੋਟਲ ਕਰਕੇ ਕੈਲਕੂਲੇਸ਼ਨ ਕਰਕੇ ਆ ਗਏ। ਜਦੋਂ ਬਾਹਰ ਆ ਗਏ ਫਿਰ ਰੌਲਾ ਪਾ ਲਿਆ।
ਇੱਕ ਹੋਰ ਇਹ ਕਹਿੰਦੇ ਨੇ ਵੀ ਜਿਹੜੇ ਬੈਲਟ ਪੇਪਰ ਸੀਗੇ, ਉਹਦੇ ਉੱਪਰ ਜਿਹੜੇ ਟਿਕਸ ਹੈ, ਜੇ ਜਿਹੜੇ ਟਿਕ ਇਹਨਾਂ ਨੇ ਲਾਏ, ਜੇ ਬਾਕਸ ਤੋਂ ਮਾੜਾ ਜਿਹਾ ਵੀ ਬਾਹਰ ਆਇਆ ਤਿੱਲੀ ਜਿੰਨਾ, ਉਹ ਵੀ ਰਿਜੈਕਟ ਕਰ ਦਿੱਤੀ ਵੋਟ।
ਹੈਂ, ਹਾਂ, ਦੇਖੋ ਉਹਦੇ 'ਚ ਇੱਕ ਗੱਲ ਹੈ, ਜਿਹੜੇ ਖਾਨੇ ਬਣਦੇ ਨੇ, ਉਹਦੇ 'ਚ ਪਹਿਲੇ ਹੀ ਅਸੀਂ ਇਹ ਕਿਹਾ ਵੀ ਭਾਈ ਇਹਦੇ ਵਿੱਚ ਲੱਗਣਾ ਸਾਰਿਆਂ ਨੂੰ। ਜਦੋਂ ਵੀ ਇੱਥੋਂ ਜਾਂਦਾ ਰਿਹਾ ਬੰਦਾ, ਹਰੇਕ ਨੂੰ ਪਹਿਲਾਂ ਇਹ ਗੱਲ ਪਹਿਲਾਂ ਕਹੀ ਹੈ ਵੀ ਟਿੱਕ ਇਹਦੇ ਵਿੱਚ ਲਾਉਣਾ ਹੈ। ਤੇ ਕਿਸੇ ਨੇ ਤਾਂ ਜਮੀ ਬਾਹਰ ਲਾਤੇ, ਖਾਨਿਆਂ 'ਚ ਵੀ ਨਹੀਂ ਲਾਏ, ਕਿਸੇ ਨੇ ਐਂ ਲਾਤੇ, ਐਂ ਲੱਗੇ ਹੋਏ ਨੇ, ਤੇ ਕਿਸੇ ਨੇ ਮਤਲਬ ਅਸੀਂ ਫਿਰ ਵੀ ਉਹਨਾਂ ਦੇ ਕਹੇ ਤੋਂ 4-5 ਉਹਨਾਂ ਦੇ ਬੰਦਿਆਂ ਦੇ ਟਿੱਕ ਲਾਏ ਹੋਏ ਅਸੀਂ ਛੱਡ ਤੇ ਵੀ ਚੱਲ ਯਾਰ, ਇਹ ਤਾਂ ਐਂ ਲੱਗਦਾ ਵੀ ਜੇ 6 ਨੂੰ ਲਾਇਆ, ਸੱਤਵਾਂ ਮੰਨ ਲੈਂਦੇ ਤੁਹਾਡਾ ਵੀ ਇਹ ਉਹ ਇੰਨਾ ਕੁ ਬਾਹਰ ਨਿਕਲ, ਉਹ ਵੀ ਕਹੇ ਇਹ ਤਾਂ ਇੰਨਾ ਕੀ ਹੈ, ਚੱਲ ਅਸੀਂ ਕਿਹਾ ਵੀ ਚੱਲ ਇਹ ਛੱਡ ਦਿੰਦੇ ਹਾਂ। ਪਰ ਜਿਹੜੇ ਸਿੱਧੇ ਬਾਹਰ ਨੇ ਟਿੱਕਾਂ ਲੱਗੀਆਂ, ਉਹ ਅਸੀਂ ਉਹਨੂੰ ਕਰਤਾ ਵੀ ਉਹ ਉਹੀ ਕੈਂਸਲ ਕਰੀਏ ਸਾਰੀਆਂ ਵੋਟਾਂ ਨੇ।
ਹੁਣ ਰਿਜ਼ਲਟ ਕੀ ਆਇਆ? ਰਿਜ਼ਲਟ ਕੀ ਆਇਆ? ਦੋ ਗਰੁੱਪ ਸੀਗੇ, ਦੋਵਾਂ ਵਿੱਚੋਂ ਕਿੰਨੇ ਇੱਕ ਗਰੁੱਪ ਦੇ ਜਿੱਤੇ, ਕਿੰਨੇ ਦੂਜੇ ਗਰੁੱਪ ਦੇ ਜਿੱਤੇ?
ਹਾਂ, ਤਿੰਨੇ ਉਹਨਾਂ ਦੇ, ਤਿੰਨ ਉਹਨਾਂ ਦੇ, ਬਰਾਬਰ ਬਰਾਬਰ 6 ਮੈਂਬਰ ਨੇ, ਤਿੰਨ ਉਹਨਾਂ ਦੇ ਜਿੱਤ ਗਏ, ਤਿੰਨ ਸਾਡੇ ਇੱਧਰ ਇਹ ਗਰੁੱਪ ਦੇ।
ਅੱਛਾ, 6 ਹੀ ਨੇ ਮੈਂਬਰ ਨੇ।
ਮੈਂ ਰਿਕਾਰਡ ਪੇਸ਼ ਕਰਾਂਗੇ ਅਦਾਲਤ ਦੇ ਕੋਲ ਜਾਓ ਜੀ, ਜੇ ਸਾਡੀ ਕੋਈ ਕਾਰਵਾਈ ਤੇ ਮਤਲਬ ਸਾਨੂੰ ਲੱਗਦਾ ਵੀ ਇਸ ਨੇ ਜਾਇਜ਼ ਕਰਤਾ ਵੀ ਇੱਥੇ ਰੌਲਾ ਪਾਉਣ ਦੀ ਤਾਂ ਲੋੜ ਨਹੀਂ, ਨਾ ਲੜਨ ਦੀ ਲੋੜ ਆ, ਅਸੀਂ ਇੱਕ ਸੁਸਾਇਟੀ 'ਚ ਰਹਿਣਾ, ਤੇ ਤੁਸੀਂ ਜਾਓ ਤੇ ਅਸੀਂ ਪ੍ਰੋਡਿਊਸ ਕਰਾਂਗੇ।